ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਰੈੱਡ ਕਲਰ ਦੀ ਸਕੀਵੀ ਬਣਾਈ ਹੋਈ ਹੈ। ਇਹ ਸਕੀਵੀ ਆਪਾਂ ਬਾਹਾਂ ਵਾਲੀ ਸਕੀਵੀ ਬਣਾਈ ਹੋਈ ਹੈ ਤੇ ਇਸ ਦਾ ਬਾਰਡਰ ਬਣਾਇਆ ਹੋਇਆ 6 ਇੰਚ, 6 ਇੰਚ ਬਾਰਡਰ ਬਣਾ ਕੇ ਬਾਹਾਂ ਤੇ ਵੀ ਆਪਾਂ 6 ਇੰਚ ਬਾਰਡਰ ਬਣਾਇਆ ਹੋਇਆ ਤੇ ਇਸ ਦੇ ਗਲੇ ਦੇ ਵਿੱਚ ਆਪਾਂ ਡੋਰੀ ਬਣਾ ਕੇ ਫੁੰਮਣ ਲਾਏ ਹੋਏ ਨੇ ਤੇ ਇਸ ਦਾ ਗਲਾ ਥੋੜਾ ਆਪਾਂ ਛੋਟਾ ਬਣਾਇਆ ਹੈ। ਆ ਦੇਖੋ ਜੀ, ਬਾਹਾਂ ਤੇ ਆਪਾਂ 6 ਇੰਚ ਦਾ ਬਾਰਡਰ ਬਣਾਇਆ ਹੈ ਤੇ ਨੀਚੇ ਵਾਲਾ ਬਾਰਡਰ ਵੀ ਆਪਾਂ 6 ਇੰਚ ਬਣਾਇਆ ਹੋਇਆ ਹੈ। ਆ ਦੇਖੋ ਜੀ, 6 ਇੰਚ ਬਾਰਡਰ ਬਣਾ ਕੇ ਉੱਪਰੋਂ ਆਪਾਂ 12 ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ ਤੇ ਗਲਾ ਆਪਾਂ ਥੋੜਾ ਵੱਧ ਉਣਿਆ ਹੋਇਆ ਹੈ। 4.5 ਇੰਚ ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ ਉੱਪਰ 4.5 ਇੰਚ ਤੋਂ ਬਾਅਦ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਮੋਢਿਆਂ ਦੇ ਵੀ ਆਪਾਂ 13-13 ਜੋਟੇ ਰੱਖੇ ਹੋਏ ਨੇ ਤੇ ਇਸ ਦੀ ਕੁੱਲ ਲੈਂਥ ਹੈ 21 ਇੰਚ। 21 ਇੰਚ ਇਹ ਸਾਰੀ ਸਕੀਵੀ ਦੀ ਲੈਂਥ ਹੈ ਤੇ ਬਾਂਹ ਦੀ ਲੰਬਾਈ ਹੈ 23 ਇੰਚ। ਤੇ ਇਸ ਤਰ੍ਹਾਂ ਆਪਾਂ ਡੋਰੀ ਬਣਾ ਕੇ ਗਲੇ ਦੇ ਵਿੱਚ ਫੁੰਮਣ ਲਾਏ ਹੋਏ ਨੇ। ਗਲਾ ਇਸ ਦਾ ਥੋੜਾ ਛੋਟਾ ਰੱਖਿਆ ਕਿਉਂਕਿ ਆਪਾਂ ਇਹ ਆਰਡਰ ਤੇ ਤਿਆਰ ਕੀਤੀ ਸੀ ਸਕੀਵੀ ਤੇ ਉਹਨਾਂ ਨੂੰ ਗਲਾ ਥੋੜਾ ਛੋਟਾ ਚਾਹੀਦਾ ਸੀ। ਪਹਿਲਾਂ ਇੱਕ ਸਕੀਵੀ ਉਹਨਾਂ ਬਣਵਾਈ ਸੀ ਤੇ ਉਹ ਕਹਿ ਰਹੇ ਸੀ ਕਿ ਇਹ ਗਲਾ ਥੋੜਾ ਇਸ ਦਾ ਵੱਡਾ ਹੈ ਤੇ ਇਸ ਰੈੱਡ ਕਲਰ ਦੀ ਸਕੀਵੀ ਦਾ ਥੋੜਾ ਛੋਟਾ ਗਲਾ ਰੱਖਿਓ। ਇਸ ਲਈ ਇਸ ਦੀ ਕਾਟ ਜਿਹੜੀ ਗਲੇ ਦੀ 4.5 ਇੰਚ ਮੋਢਿਆਂ ਦੀ ਕਾਟ ਪਾਉਣ ਤੋਂ ਬਾਅਦ 4.5 ਇੰਚ ਉੱਪਰ ਹੋਰ ਉਣ ਕੇ ਫਿਰ ਆਪਾਂ ਗਲੇ ਦੀ ਕਾਟ ਪਾਈ ਹੈ ਤੇ ਬੈਕ ਸਾਈਡ ਤੋਂ ਥੋੜਾ ਵੱਧ ਉਣਿਆ ਹੋਇਆ, 6 ਇੰਚ ਉਣ ਕੇ ਫਿਰ ਕਾਟ ਪਾਈ ਹੋਈ ਹੈ। ਤੇ ਜਿਹੜਾ ਇਸ ਦੇ ਉੱਪਰ ਆਪਾਂ ਡਿਜ਼ਾਈਨ ਬਣਾਇਆ, ਅੱਜ ਦੀ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਡਿਜ਼ਾਈਨ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਆ ਦੇਖੋ ਜੀ, ਸਿੱਧੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਾਂਗੇ। ਸਿੱਧੀ ਸਿਲਾਈ ਤੋਂ ਡਿਜ਼ਾਈਨ ਸ਼ੁਰੂ ਕਰਾਂਗੇ। ਇੱਕ ਕੁੰਡਾ ਸਿੱਧਾ ਉਣਾਂਗੇ ਤੇ ਇੱਕ ਕੁੰਡਾ ਆਪਾਂ ਫਿਰ ਸਿੱਧਾ ਉਣਾਂਗੇ। ਦੋ ਕੁੰਡੇ ਇਸ ਤਰ੍ਹਾਂ ਸਿੱਧੇ ਉਣਾਂਗੇ। ਇੱਕ ਕੁੰਡਾ ਤਾਂ ਉਤਾਰਾਂਗੇ ਜਿਹੜਾ ਆਪਾਂ ਸਟਿਚਿੰਗ ਦੇ ਲਈ ਰੱਖਿਆ, ਬਾਕੀ ਇੱਕ ਕੁੰਡਾ ਆਪਾਂ ਸਿੱਧਾ ਉਣਾਂਗੇ। ਤੇ ਇਸ ਤੋਂ ਅਗਲਾ ਕੁੰਡਾ ਵੀ ਜੇਕਰ ਤੁਸੀਂ ਚਾਹੋ ਤਾਂ ਸਿੱਧਾ ਉਣ ਸਕਦੇ ਹੋ, ਦੋ ਦੋ ਕੁੰਡੇ ਸਾਈਡਾਂ ਤੋਂ ਰੱਖ ਸਕਦੇ ਹੋ ਸਟਿਚਿੰਗ ਦੇ ਲਈ, ਪਰ ਆਪਾਂ ਇਹ ਇੱਕ ਕੁੰਡਾ ਹੀ ਸਿੱਧਾ ਉਣਿਆ ਹੋਇਆ ਨਾਲ ਵਾਲਾ ਤੇ ਇਸ ਤੋਂ ਅਗਲੇ ਤਿੰਨ ਕੁੰਡੇ ਨੇ ਜਿਹੜੇ, ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਤੀਜਾ ਕੁੰਡਾ ਹੈ ਜਿਹੜਾ, ਤੀਜੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਨਾਲ ਚੁੱਕ ਕੇ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਡੇਗਾਂਗੇ। ਆ ਦੇਖੋ ਜੀ, ਇਸ ਤਰ੍ਹਾਂ।
ਤੇ ਜਿਹੜੇ ਵਿਚਾਲੇ ਆਪਣੇ ਕੋਲ ਦੋ ਕੁੰਡੇ ਨੇ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਣਾਂਗੇ, ਵਿਚਾਲੇ ਵਲ ਪਾਵਾਂਗੇ, ਦੂਜਾ ਕੁੰਡਾ ਵੀ ਇਸ ਤਰ੍ਹਾਂ ਸਿੱਧਾ ਉਣਾਂਗੇ। ਇਹ ਆਪਣਾ ਤਿੰਨ ਕੁੰਡਿਆਂ ਤੋਂ ਫਿਰ ਤਿੰਨ ਕੁੰਡੇ ਬਣ ਜਾਣਗੇ। ਇਸ ਤੋਂ ਅੱਗੇ ਆਪਾਂ ਫਿਰ ਤਿੰਨ ਕੁੰਡੇ ਜਿਹੜੇ ਨੇ ਉਹ ਸਿੱਧੇ ਉਣਾਂਗੇ। ਧਾਗਾ ਪਿੱਛੇ ਰੱਖ ਕੇ ਤਿੰਨ ਕੁੰਡੇ ਸਿੱਧੇ ਉਣਾਂਗੇ। ਆ ਦੇਖੋ ਜੀ, ਹਾਂਜੀ, ਤਿੰਨ ਕੁੰਡੇ ਸਿੱਧੇ, ਤਿੰਨ ਕੁੰਡਿਆਂ ਤੇ ਡਿਜ਼ਾਈਨ ਬਣਾਇਆ ਆਪਾਂ, ਤਿੰਨ ਕੁੰਡੇ ਵਿਚਾਲੇ ਸਿੱਧੇ ਰੱਖਾਂਗੇ। ਇਸ ਤੋਂ ਅਗਲੇ ਜਿਹੜੇ ਤਿੰਨ ਕੁੰਡੇ ਨੇ ਉਹਨਾਂ ਤੇ ਫਿਰ ਆਪਾਂ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਤੀਜਾ ਕੁੰਡਾ ਇਹਨਾਂ ਦੋ ਕੁੰਡਿਆਂ ਦੇ ਉੱਪਰ ਦੀ ਡੇਗਾਂਗੇ ਇਸ ਤਰ੍ਹਾਂ, ਫਿਰ ਦੋ ਕੁੰਡੇ ਜਿਹੜੇ ਨੇ ਇਹਨਾਂ ਦੇ ਵਿਚਾਲੇ ਆਪਾਂ ਜਾਲੀ ਪਾਵਾਂਗੇ, ਵਲ ਪਾ ਕੇ ਦੂਜਾ ਕੁੰਡਾ ਵੀ ਆਪਾਂ ਸਿੱਧਾ ਉਣਾਂਗੇ। ਇਹ ਤਿੰਨ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਹੋ ਜਾਣਗੇ। ਬਸ ਇਹਨਾਂ ਨੂੰ ਹੀ ਵਾਰ-ਵਾਰ ਆਪਾਂ ਰਿਪੀਟ ਕਰਨਾ। ਵਿਚਾਲੇ ਆਪਣੇ ਫਿਰ ਤਿੰਨ ਕੁੰਡੇ ਸਿੱਧੇ, ਤਿੰਨ ਕੁੰਡੇ ਸਿੱਧੇ ਤੇ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਅਗਲੇ ਜਿਹੜੇ ਆਪਣੇ ਤਿੰਨ ਕੁੰਡੇ, ਇਸ ਤੋਂ ਅਗਲੇ ਜਿਹੜੇ ਤਿੰਨ ਕੁੰਡੇ ਨੇ ਆਪਾਂ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆ ਦੇਖੋ ਜੀ, ਤਿੰਨ ਕੁੰਡੇ ਸਿੱਧੇ ਉਣਾਂਗੇ ਤੇ ਤਿੰਨ ਕੁੰਡਿਆਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਤੀਜਾ ਕੁੰਡਾ ਦੋ ਕੁੰਡਿਆਂ ਦੇ ਉੱਪਰ ਦੀ ਡੇਗਾਂਗੇ ਤੇ ਇਹ ਵਾਲਾ ਕੁੰਡਾ ਜਿਹੜਾ ਇਸ ਨੂੰ ਸਿੱਧਾ ਉਣਾਂਗੇ, ਫਿਰ ਵਿਚਾਲੇ ਜਾਲੀ ਪਾ ਕੇ ਅਗਲਾ ਕੁੰਡਾ ਵੀ ਸਿੱਧਾ ਉਣਾਂਗੇ। ਇਹ ਤਿੰਨ ਕੁੰਡਿਆਂ ਤੋਂ ਆਪਣੇ ਤਿੰਨ ਕੁੰਡੇ ਹੋ ਜਾਣਗੇ। ਲਾਸਟ ਵਾਲੇ ਦੋ ਕੁੰਡੇ ਜਿਹੜੇ ਰੱਖੇ ਹੋਏ ਨੇ ਆਪਾਂ ਇਹਨਾਂ ਨੂੰ ਸਿੱਧੇ ਉਣਾਂਗੇ। ਤੇ ਹੁਣ ਆਪਾਂ ਆ ਗਏ ਪੁੱਠੀ ਸਿਲਾਈ, ਉਲਟੀ ਸਾਈਡ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਇਹਦੇ ਵਿੱਚ ਡਿਜ਼ਾਈਨ ਨਹੀਂ ਪਊਗਾ। ਪੁੱਠੀ ਸਿਲਾਈ ਆਪਾਂ ਸਾਰੀ ਡਿਜ਼ਾਈਨ ਦੇ ਵਿੱਚ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਤੇ ਇਹ ਡਿਜ਼ਾਈਨ ਜਿਹੜਾ ਬਹੁਤ ਹੀ ਜਲਦੀ ਬਣਦਾ। ਇਸ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ, ਜੈਂਟਸ ਸਵੈਟਰ ਕੋਟੀ ਤੇ ਪਾ ਸਕਦੇ ਹੋ, ਸਕੀਵੀ ਤੇ ਪਾ ਸਕਦੇ ਹੋ, ਬੱਚਿਆਂ ਦੀ ਕੋਟੀ ਸਵੈਟਰ ਤੇ ਪਾ ਸਕਦੇ ਹੋ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਵੀ ਇਸ ਨੂੰ ਬਿਲਕੁਲ ਆਸਾਨ ਹੈ। ਪੁੱਠੀ ਸਿਲਾਈ ਤੋਂ ਸਾਰੀ ਸਿਲਾਈ ਉਲਟਾ ਉਲਟਾ ਬੁਣਨਾ, ਸਿੱਧੀ ਸਿਲਾਈ ਤੋਂ ਹੀ ਡਿਜ਼ਾਈਨ ਬਣਾਉਣਾ। ਹਾਂਜੀ, ਆ ਦੇਖੋ ਜੀ, ਇਸ ਤੋਂ ਅੱਗੇ ਆਪਾਂ ਫਿਰ ਇੱਕ ਕੁੰਡਾ ਉਤਾਰਾਂਗੇ, ਅਗਲੇ ਜਿਹੜੇ ਦੋ ਕੁੰਡਿਆਂ ਤੋਂ ਆਪਾਂ ਇੱਕ ਕੁੰਡਾ ਕਰਾਂਗੇ। ਇੱਕ ਕੁੰਡਾ ਉਤਾਰ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਕੇ ਵਲ ਪਾਵਾਂਗੇ, ਵਿਚਾਲੇ ਵਾਲਾ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਵਲ ਪਾ ਕੇ ਅਗਲੇ ਦੋ ਕੁੰਡਿਆਂ ਤੋਂ ਫਿਰ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਵਿਚਾਲੇ ਇੱਕ ਕੁੰਡਾ ਸਿੱਧਾ ਆ ਗਿਆ ਤੇ ਇਸ ਤੋਂ ਅਗਲੇ ਜਿਹੜੇ ਦੋ ਕੁੰਡੇ ਨੇ ਉਹਨਾਂ ਤੋਂ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ।
ਧਾਗਾ ਅੱਗੇ ਕਰਕੇ ਵਲ ਪਾਵਾਂਗੇ, ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਵਲ ਪਾ ਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਆਹ ਦੇਖੋ ਜੀ, ਇੱਕ ਕੁੰਡਾ ਸਿੱਧਾ, ਅਗਲੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਾਂਗੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਇਹ ਆਪਾਂ ਕੁੰਡਾ ਇੱਕ ਦੋ ਦੋ ਵਧਾ ਰਹੇ ਹਾਂ ਤੇ ਦੋ ਦੋ ਘਟਾ ਰਹੇ ਹਾਂ, ਲਾਸਟ ਵਾਲਾ ਕੁੰਡਾ ਸਿੱਧਾ। ਆਹ ਦੇਖੋ ਜੀ, ਪੁੱਠੀ ਸਿਲਾਈ ਆ ਗਏ ਆਪਾਂ ਤੇ ਪੁੱਠੀ ਸਿਲਾਈ ਹੁਣ ਸਾਰੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਸਾਰੀ ਸਿਲਾਈ ਉਲਟਾ ਉਲਟਾ ਬੁਣਾਂਗੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ, ਚਾਰ ਸਿਲਾਈਆਂ ਦਾ ਹੀ ਡਿਜ਼ਾਈਨ। ਤੇ ਇਸ ਤੋਂ ਅੱਗੇ ਆਪਾਂ ਜਿਹੜੀ ਡੱਬੀ ਆ ਉਹ ਬਦਲਾਂਗੇ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦਾ ਇਹ ਡਿਜ਼ਾਈਨ, ਬਣਾਉਣਾ ਬਿਲਕੁਲ ਆਸਾਨ ਹੈ। ਆਹ ਦੇਖੋ ਜੀ, ਇਸ ਤੋਂ ਅੱਗੇ ਹੁਣ ਆਪਾਂ ਇਹ ਡੱਬੀ ਜਿਹੜੀ ਬਦਲ ਲਵਾਂਗੇ। ਇੱਕ ਕੁੰਡਾ ਉਤਾਰ ਕੇ ਅਗਲੇ ਆ ਜਿਹੜੇ ਆਪਣੇ ਤਿੰਨ ਕੁੰਡੇ ਨੇ ਇਹਨਾਂ ਨੂੰ ਸਿੱਧਾ ਬੁਣਾਂਗੇ। ਤਿੰਨ ਕੁੰਡੇ ਸਿੱਧੇ ਤੇ ਆਹ ਵਾਲੇ ਜਿਹੜੇ ਤਿੰਨ ਕੁੰਡੇ ਨੇ ਇਹਨਾਂ ਤੇ ਆਪਾਂ ਡਿਜ਼ਾਈਨ ਬਣਾਵਾਂਗੇ। ਆਹ ਦੇਖੋ ਜੀ, ਜਿਹੜੇ ਆਪਾਂ ਸਾਈਡਾਂ ਤੋਂ ਘਟਾਏ ਸੀ ਤਿੰਨ ਕੁੰਡੇ ਆ ਜਿਹੜੇ ਆਪਣੇ ਕੋਲ ਹੁਣ ਇਹਨਾਂ ਤੇ ਡਿਜ਼ਾਈਨ ਬਣਾ ਲਾਂਗੇ। ਇੱਕ ਤੀਜੇ ਕੁੰਡੇ ਦੇ ਉੱਪਰ ਦੀ ਡੇਗ ਕੇ ਆਪਾਂ ਵਿਚਾਲੇ ਵਾਲੇ ਕੁੰਡੇ ਤੇ ਵਲ ਪਾ ਕੇ ਇਸ ਤਰ੍ਹਾਂ ਅਗਲੇ ਤਿੰਨ ਕੁੰਡੇ ਫਿਰ ਸਿੱਧੇ ਤੇ ਇਹਨਾਂ ਤਿੰਨ ਕੁੰਡਿਆਂ ਤੇ ਆਪਾਂ ਫਿਰ ਉਸੇ ਤਰ੍ਹਾਂ ਹੀ ਤੀਜੇ ਕੁੰਡੇ ਨੂੰ ਦੋ ਕੁੰਡਿਆਂ ਦੇ ਉੱਪਰ ਦੀ ਡੇਗ ਕੇ ਵਿਚਾਲੇ ਜਾਲੀ ਪਾ ਕੇ ਤਿੰਨ ਤੋਂ ਤਿੰਨ ਬਣ ਜਾਣਗੇ। ਅਗਲੇ ਤਿੰਨ ਕੁੰਡੇ ਫਿਰ ਸਿੱਧੇ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ। ਹੁਣ ਆਪਾਂ ਆ ਗਿਆ ਪੁੱਠੀ ਸਿਲਾਈ। ਪੁੱਠੀ ਸਿਲਾਈ ਸਾਰੀ ਉਲਟਾ ਉਲਟਾ ਬੁਣਾਂਗੇ। ਪੁੱਠੀ ਸਿਲਾਈ ਸਾਰੀ ਸਿਲਾਈ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਲਾਂਗੇ।
ਮੈਂ ਬਾਂਹ ਵਾਲੀ ਵੀਡੀਓ ਬਣਾਈ ਹੋਈ ਸੀ ਜਿਹੜੀ, ਉਹਦੇ ਵਿੱਚ ਬਹੁਤ ਸਾਰੇ ਭੈਣਾਂ ਦੇ ਕਮੈਂਟ ਆਏ ਸੀ ਕਿ ਇਸ ਡਿਜ਼ਾਈਨ ਬਾਰੇ ਦੱਸੋ। ਇਸ ਲਈ ਥੋੜ੍ਹੀ ਮੈਂ ਇਹ ਸਕੀਵੀ ਬਣਾ ਰਹੀ ਸੀ, ਸਾਰੀ ਸਕੀਵੀ ਬਣਾ ਕੇ ਫਿਰ ਮੈਂ ਡਿਜ਼ਾਈਨ ਬਾਰੇ ਦੱਸਣਾ ਸੀ, ਇਸ ਲਈ ਵੀਡੀਓ ਜਿਹੜੀ ਆਪਣੀ ਉਹ ਥੋੜ੍ਹੀ ਲੇਟ ਹੋ ਗਈ ਹੈ। ਹਾਂਜੀ, ਆ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਉਸ ਤੋਂ ਅੱਗੇ ਹੁਣ ਆਪਾਂ ਦੋ ਕੁੰਡੇ ਸਿੱਧੇ, ਹਾਂਜੀ, ਤਿੰਨ ਕੁੰਡੇ ਸਿੱਧੇ ਤੇ ਉਸ ਤੋਂ ਅੱਗੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ। ਜਿਹੜੇ ਕੁੰਡੇ ਤੇ ਆਪਾਂ ਵਲ ਪਾਇਆ ਸੀ ਉਸ ਦੇ ਨਾਲ ਵਾਲੇ ਸਾਈਡਾਂ ਵਾਲੇ ਕੁੰਡੇ ਆਪਾਂ ਹੁਣ ਘਟਾਉਣੇ ਨੇ। ਆਹ ਦੇਖੋ ਜੀ, ਵਿਚਾਲੇ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ, ਵਲ ਪਾਵਾਂਗੇ, ਫਿਰ ਵਿਚਾਲੇ ਕੁੰਡਾ ਸਿੱਧਾ, ਫਿਰ ਧਾਗਾ ਅੱਗੇ ਕਰਕੇ ਵਲ ਪਾਵਾਂਗੇ ਤੇ ਸਾਈਡਾਂ ਵਾਲੇ ਦੋ ਕੁੰਡੇ ਘਟਾ ਲਵਾਂਗੇ। ਤੇ ਇਸ ਤੋਂ ਅੱਗੇ ਫਿਰ ਇੱਕ ਕੁੰਡਾ ਸਿੱਧਾ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਾਂਗੇ ਤੇ ਲਾਸਟ ਵਾਲੇ ਤਿੰਨ ਕੁੰਡੇ ਸਿੱਧੇ। ਆਹ ਦੇਖੋ ਜੀ, ਇਹ ਆਪਣੀ ਡੱਬੀ ਬਣੂਗੀ ਜੀ। ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਵਿਚਾਲੇ ਜਿਹੜੇ ਤਿੰਨ ਕੁੰਡੇ ਆ ਰਹਿ ਗਏ ਆਪਣੇ, ਇਹਨਾਂ ਤੇ ਫਿਰ ਆਪਾਂ ਇਹੀ ਡਿਜ਼ਾਈਨ ਸ਼ੁਰੂ ਕਰਨਾ। ਸਾਈਡਾਂ ਵਾਲੇ ਇਹਦੇ ਵਿੱਚ ਕੁੰਡੇ ਜਿਹੜੇ ਇੱਕ ਇੱਕ ਕੁੰਡਾ ਘੱਟ ਜਾਂਦਾ ਤੇ ਵਲ ਪੈ ਜਾਂਦਾ, ਓਨੇ ਹੀ ਕੁੰਡੇ ਫਿਰ ਪੂਰੇ ਹੋ ਜਾਂਦੇ ਨੇ। ਤੇ ਇਸੇ ਨੂੰ ਹੀ ਆਪਾਂ ਵਾਰ-ਵਾਰ ਰਿਪੀਟ ਕਰਨਾ। ਦੇਖੋ ਜੀ, ਬਿਲਕੁਲ ਹੀ ਸੌਖਾ ਜਿਹਾ ਡਿਜ਼ਾਈਨ ਹੈ, ਬਣ ਕੇ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਜਿਹੜੀ ਡੱਬੀ ਆਪਾਂ ਬੰਦ ਕੀਤੀ ਉਸੇ 'ਤੇ ਹੀ ਫਿਰ ਆਪਾਂ ਤਿੰਨ ਕੁੰਡਿਆਂ 'ਤੇ ਇਹ ਡਿਜ਼ਾਈਨ ਬਣਾਉਣਾ ਤੇ ਪੁੱਠੀ ਸਿਲਾਈ ਤੋਂ ਫਿਰ ਉਲਟਾ ਉਲਟਾ ਬੁਣਨਾ ਹੈ। ਆਹ ਦੇਖੋ ਜੀ, ਤੇ ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਬਿਲਕੁਲ ਹੀ ਆਸਾਨ ਤਰੀਕੇ ਨਾਲ ਇਹ ਡਿਜ਼ਾਈਨ ਜਿਹੜਾ ਬਣਦਾ, ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਆਹ ਦੇਖੋ ਜੀ, ਸਕੀਵੀ ਦੇ ਉੱਪਰ ਬਣਿਆ ਹੋਇਆ ਇਹ ਡਿਜ਼ਾਈਨ ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਲੱਗ ਰਿਹਾ। ਤੁਸੀਂ ਇਸ ਨੂੰ ਕਿਸੇ ਵੀ ਕੋਟੀ, ਸਵੈਟਰ, ਜੈਕਟ ਤੇ ਪਾ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।